ਲੋ ਵੀ ਆਹ ਜਿਹੜੀ ਮੋਟਰ ਦੇ ਉੱਤੇ ਖੜਿਆਂਗੇ ਤੇ ਇੱਕ ਸਿਸਟਮ ਲੱਗਿਆ ਹੋਇਆ। ਇਸ ਸਿਸਟਮ ਨੇ ਆਪਾਂ ਐਵੇਂ ਕਹਿ ਦਈਏ ਵੀ ਬਹੁਤ ਲੋਕਾਂ ਦੇ ਛਿੱਤਰ ਪਵਾਏ ਨੇਗੇ। ਉਹ ਛਿੱਤਰ ਕਿਵੇਂ ਪਵਾਏ ਨੇ ਵੀ ਇੱਥੇ ਕੋਈ ਵੀ ਖੇਤ ਦੇ ਮਾਲਕ ਤੋਂ ਬਿਨਾਂ ਤੀਜਾ ਬੰਦਾ ਆ ਕੇ ਜਦੋਂ ਗੇਟ ਨੂੰ ਹੱਥ ਪਾਉਂਦਾ ਗਾ ਤਾਂ ਇਹ ਘਰੇ ਫੋਨ ਕਰ ਦਿੰਦਾ ਸਿਸਟਮ, ਤੇ ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਮੋਟਰ ਦੇ ਉੱਤੇ ਕੋਈ ਚੋਰ ਆ ਗਿਆ, ਵੀ ਹੋ ਸਕਦਾ ਉਹ ਤਾਰਾਂ ਵੱਢ ਲੇ, ਠੀਕ ਹੈ, ਹੋ ਸਕਦਾ ਉਹ ਸਟਾਰਟਰ ਚੋਰੀ ਕਰਕੇ ਲੈ ਜੇ। ਕਿਸੇ ਵੀ ਤਰ੍ਹਾਂ ਦੀ ਜੇ ਕੋਈ ਬੰਦਾ ਹਰਕਤ ਕਰੂਗਾ ਤਾਂ ਉਹ ਆਪਾਂ ਨੂੰ ਘਰੇ ਬੈਠਿਆਂ ਨੂੰ ਪਤਾ ਲੱਗ ਜੂ। ਬੰਦਾ ਚਾਹੇ ਰਿਸ਼ਤੇਦਾਰੀ ਦੇ ਵਿੱਚ ਗਿਆ ਹੋਇਆਗਾ, ਚਾਹੇ ਘਰੇ ਬੈਠਾ, ਚਾਹੇ ਕਿਤੇ ਮਰਜ਼ੀ ਹੈਗਾ, ਸਾਰੀ ਜਾਣਕਾਰੀ ਆਪਦੇ ਖੇਤ ਦੀ ਬੰਦੇ ਦੀ ਜੇਬ ਦੇ ਵਿੱਚ ਹੋਊਗੀ। ਸੋ ਮੇਰੇ ਨਾਲ ਬਾਈ ਨੇਗੇ ਜਿਨ੍ਹਾਂ ਨੇ ਇਹ ਸਿਸਟਮ ਬਣਾਇਆ ਹੈਗਾ। ਬਾਈ ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਹੈ ਸਿੱਤਾ?
ਹਾਂਜੀ ਹਾਂਜੀ।
ਤੇ ਇੱਕ ਤਾਂ ਮੈਨੂੰ ਐਂ ਦੱਸੋ ਵੀ ਆਪਾਂ ਇਸ ਟਾਈਮ ਤੀਜੀ ਵਾਰੀ ਇਹ ਚੀਜ਼ ਦੀ ਵੀਡੀਓ ਬਣਾ ਰਹੇ ਹਾਂ ਨਾ, ਤੇ ਤਿੰਨੇ ਵਾਰੀ ਤੁਸੀਂ ਕੋਈ ਨਾ ਕੋਈ ਨਵੀਂ ਕਾਢ ਕੱਢ ਦਿੰਦੇ ਹੋਗੇ, ਠੀਕ ਹੈ, ਕੋਈ ਨਾ ਕੋਈ ਚੀਜ਼ ਤੁਸੀਂ ਇਹਦੇ ਵਿੱਚ ਐਡ ਕਰ ਦਿੰਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਤਲਬ ਕਹਿਣ ਦਾ ਭਾਵ ਸਾਰਾ ਸਾਲ ਇਸੇ ਤੇ ਕੰਮ ਚੱਲੀ ਜਾਂਦਾ ਹੈ।
ਇਸੇ 'ਤੇ ਆਪਾਂ ਹੋਰ ਵੀ ਚੀਜ਼ਾਂ ਦੇ ਕੰਮ ਕੀ ਆਪਾਂ ਸੁਧਾਰ ਕਰੀ ਜਾਂਦੇ ਹਾਂ, ਹਰ ਸਾਲ ਸੁਧਾਰ ਕਰਦੇ ਹੀ ਕਰਦੇ ਹਾਂ। ਇਹਦੇ ਵਿੱਚ ਐਤਕੀ ਆ ਡੋਰ ਸੈਂਸਰ ਵਾਲਾ, ਇਹਦੇ ਕਮਾਂਡ 'ਚ ਬੜਾ ਤੁਰੰਤ ਹੀ ਆਪਾਂ ਨੂੰ ਕਾਲ ਕਰੂ, ਇਹ ਨਾਲ ਦੀ ਨਾਲ ਹੀ ਕਾਲ ਕਰੂ।
ਨਾਲ ਦੀ ਨਾਲ।
ਅਤੇ ਇਹਦੇ ਵਿੱਚ ਇਹਦੇ ਥੋੜ੍ਹੇ ਹੋਰ ਇਹਦੇ ਸੁਧਾਰ ਕਰਤੇ, ਨੈਟਵਰਕ ਵਾਲੇ ਸੁਧਾਰ ਕਰਤੇ, ਇਹ ਜਿਹੇ ਸੁਧਾਰ ਕਰਤੇ।
ਠੀਕ ਹੈ। ਇੱਕ ਚੀਜ਼ ਹੋਰ ਸੀ ਵੀਰੋ, ਅੱਗੇ ਪਿਛਲੀ ਵਾਰੀ ਕੀ ਸੀ, ਜਦੋਂ ਆਪਾਂ ਗੇਟ ਖੋਲ੍ਹਦੇ ਸੀਗੇ ਤਾਂ ਥੋੜ੍ਹਾ ਜਿਹਾ ਡਿਲੇ ਸੀ ਕੰਮ। ਤਾਂ ਹੁਣ ਕੀ ਹੋ ਗਿਆ ਵੀ ਜਦੋਂ ਬੰਦੇ ਨੇ ਗੇਟ ਖੋਲ੍ਹਿਆ, ਗੇਟ ਖੋਲ੍ਹਣ ਤੋਂ ਬਾਅਦ ਜਿੰਨਾ ਜਦੋਂ ਤੱਕ ਜਾ ਕੇ ਬੰਦੇ ਨੇ ਉਹ ਸਿਸਟਮ ਦੇ ਉੱਤੇ ਚਾਹੇ ਕੋਈ ਡਾਂਗ ਮਾਰਨੀ ਆ, ਚਾਹੇ ਉਹਦੇ ਵਿੱਚੋਂ ਕੋਈ ਤਾਰਾਂ ਕੱਟਣੀਆਂ ਨੇ, ਉਦੋਂ ਤੱਕ ਨੂੰ ਤਾਂ ਕੰਮ ਹੋ ਗਿਆ ਹੋਊਗਾ।
ਹੋ ਜਾਣਾ, ਹੋ ਜਾਣਾ, 1 ਤੋਂ 2 ਸਕਿੰਟ ਦੇ ਵਿੱਚ ਆਪਾਂ ਨੂੰ ਕਾਲ ਆ ਜਾਣੀ ਆ।
ਠੀਕ ਹੈ, 2 ਸਕਿੰਟ ਦੇ ਵਿੱਚ ਵਿੱਚ ਫੋਨ ਦੇ ਉੱਤੇ ਤੁਹਾਡੇ ਫੋਨ ਆ ਜਾਊਗਾ। ਇੰਨਾ ਕੁ ਜ਼ਿਆਦਾ ਐਡਵਾਂਸ ਕਰਤਾ ਕੰਮ। ਤੇ ਇੱਕ ਬਾਈ ਦੀ ਜਿਹੜੀ ਹੁਣ ਇਸ ਟਾਈਮ ਕੋਸ਼ਿਸ਼ ਚੱਲ ਰਹੀ ਹੈਗੀ, ਬਾਈ ਕਹਿੰਦਾ ਕਿਸੇ ਦੀ ਮੋਟਰ ਨਹੀਂ ਮੱਚਣ ਦੇਣੀ ਹੈਗੀ, ਜਿਹੜਾ ਮੇਨ ਕੰਮ ਹੈਗਾ। ਇਸ ਚੀਜ਼ ਦੇ ਉੱਤੇ ਇਸ ਟਾਈਮ ਪੂਰੀ ਰਿਸਰਚ ਜਿਹੜੀ ਚੱਲ ਰਹੀ ਹੈ ਤੇ ਜਿਹੜੀ ਕਾਫੀ ਹੱਦ ਤੱਕ ਸਫਲ ਹੋ ਚੁੱਕੀ ਹੈ ਨਾ, ਕਾਫੀ ਹੱਦ ਤੱਕ ਹੋ ਚੁੱਕੀ ਹੈ ਜਾਂ ਜਮੀ ਹੋ ਚੁੱਕੀ ਹੈ।
ਸਫਰ ਹੋ ਚੁੱਕੀ ਹੈ ਜੀ, ਸਫਰ 90% ਹੋ ਚੁੱਕੀ ਆ। ਅਤੇ ਇੱਕ ਆਪਾਂ ਹੋਰ ਇੱਕ ਨਵਾਂ ਮੂਹਰੇ ਸਟਾਰਟਰ ਤਿਆਰ ਕਰ ਰਹੇ ਹਾਂ, ਉਹਦੇ ਨਾਲ 100 ਦੀ 100% ਆਪਾਂ ਕਰ ਦੇਣੀ ਆ।
ਹਾਂ, ਮਤਲਬ ਵੀ ਅੱਜ ਤੋਂ ਬਾਅਦ ਮੋਟਰ ਨਹੀਂ ਮੱਚਦੀ ਕਿਸੇ ਦੀ।
ਮੋਟਰ ਨਹੀਂ ਮੱਚਦੀ, ਜਿਹੜਾ ਆਪਾਂ ਨੇ ਪਹਿਲਾਂ ਮਾਡਲ ਤਿਆਰ ਕਰਿਆ।
ਹਾਂ, ਤੇ ਇੱਕ ਗੱਲ ਹੋਰ ਆ ਬਾਈ, ਫਿਰ ਜਿਹੜੇ ਮੋਟਰਾਂ ਬੰਨ੍ਹਣ ਵਾਲੇ ਮਿਸਤਰੀ ਨੇ ਉਹ ਤੈਨੂੰ ਗਾਲਾਂ ਬਹੁਤ ਕੱਢਣਗੇ, ਤੂੰ ਕਿਸੇ ਦਾ
ਹਾਂਜੀ। ਨਹੀਂ, ਉਹ ਕਹਿੰਦੇ ਵੀ ਨੇ ਵੀ ਤੂੰ ਲੋਕਾਂ ਦੀਆਂ ਮੋਟਰਾਂ ਸੜਨ, ਉਹ ਲਾ ਕੇ ਘੱਟ ਖੁਸ਼ ਨੇ, ਜੱਟ ਲਾ ਕੇ ਬਹੁਤ ਖੁਸ਼ ਆ, ਆਮ ਜ਼ਿਮੀਂਦਾਰ ਉਹ ਲਵਾ ਕੇ ਸਟਾਰਟਰ ਬਹੁਤ ਖੁਸ਼ ਆ ਵੀ ਸਾਡੀਆਂ ਮੋਟਰਾਂ ਸੜਦੀਆਂ ਨੇ।
ਹਾਂ ਹਾਂ, ਇੱਥੇ ਇੱਕ ਚੀਜ਼ ਦੀ ਗੱਲ ਹੋਰ ਹੁੰਦੀ ਹੈ ਵੀ ਕਈ ਵਾਰੀ ਕਿਸੇ ਵੀਰ ਦੇ ਨਾਲ ਜਦੋਂ ਕੋਈ ਇਲੈਕਟ੍ਰੀਸ਼ਨ ਆ ਜਾਂਦਾ, ਉਹ ਆ ਕੇ ਜਦਾਈ ਕਰਦੇ ਨੇ, ਹਨਾ।
ਹਾਂਜੀ।
ਹਾਂ
ਉਹ ਕਹਿੰਦਾ ਉਹਨੂੰ ਐ ਵੀ ਮੇਰਾ ਸਾਲ ਦਾ ਮੈਂ 2 ਵਾਰੀ ਮੋਟਰ ਬੰਨ੍ਹਦਾ, ਇੱਕ ਵਾਰੀ ਬੰਨ੍ਹਦਾ, ਉਹ ਵੀ ਉਹ ਖਰਚਾ ਮੇਰਾ ਗਿਆ, ਉਹ ਆਮਦਨ ਮੇਰੀ ਗਈ।
ਹਾਂ ਹਾਂ, ਸਾਡੇ ਪਿੰਡ ਦਾ ਇੱਕ ਮੁੰਡਾ ਮੇਰਾ ਹੈ ਤਾਂ ਦੋਸਤ ਹੀ ਹੈਗਾ, ਕਿਉਂ ਪਿੰਦਰ? ਠੀਕ ਹੈ, ਮੈਂ ਤੇਰਾ ਊਂ ਨਾਂ ਲਿਆ ਹੈਗਾ, ਠੀਕ ਹੈ, ਆਪਣੀ ਵੀ ਇੱਕ ਦਿਨ ਇਸ ਚੀਜ਼ ਦੇ ਉੱਤੇ ਡਿਬੇਟ ਹੋਈ ਸੀ, ਪਰ ਉਹ ਬੰਦਾ ਚਾਹੁੰਦਾ ਹੈਗਾ ਵੀ ਇਹ ਕੰਮ ਕਾਮਯਾਬ ਹੋਵੇ, ਠੀਕ ਹੈ।
ਠੀਕ।
ਤੇ ਹੁਣ ਮੈਂ ਗੇਟ ਖੋਲ੍ਹਣ ਲੱਗਿਆਗਾ, ਜਦੋਂ ਗੇਟ ਖੋਲਾਂਗੇ ਤਾਂ ਨਾਲ ਦੀ ਨਾਲ ਇਸ ਫੋਨ ਦੇ ਉੱਤੇ ਹਾਂ ਫੋਨ ਆ ਜਾਣਾ।
ਇਹ ਨੰਬਰ 'ਤੇ ਆਪਾਂ ਨੂੰ ਕਾਲ ਆ ਜਾਣੀ ਆ। ਆਹ ਲੌਕ ਲੱਗਿਆ
ਮੈਂ ਲੌਕ ਖੋਲ੍ਹਿਆ, ਠੀਕ ਹੈ, ਭਾਵੇਂ ਆ ਕੇ ਕਿਸੇ ਨੇ ਲੌਕ ਤੋੜਿਆ ਜਾਂ ਕੁਛ ਵੀ ਕਰਿਆ, ਆ ਚੱਕੋ, ਲਓ ਜੀ, ਨਾਲ ਦੀ ਨਾਲ ਆਪਣੇ ਫੋਨ ਦੇ ਉੱਤੇ ਕਾਲ ਆ ਗਈ ਵੀ ਆਪਣੀ ਜਿਹੜੀ ਮੋਟਰ ਦਾ ਗਾ ਗੇਟ ਹੈਗਾ ਉਹ ਖੁੱਲ੍ਹ ਚੁੱਕਿਆ ਹੈਗਾ, ਠੀਕ ਹੈ। ਇਹ ਤਾਂ ਹੋ ਗਈ ਇਹ ਚੀਜ਼। ਇਸ ਤੋਂ ਅੱਗੇ ਹੋਰ ਕੀ ਕੀ ਫੰਕਸ਼ਨ ਨੇਗੇ ਸਾਰੇ ਐਕਸਪਲੇਨ ਕਰ ਦਿਓ।
ਹੁਣ ਜਿੰਨੇ ਟਾਈਮ ਦੇ ਵਿੱਚ ਜਾ ਕੇ ਬੰਦਾ ਇਹਦੇ ਇਸ ਸਿਸਟਮ ਦੇ ਨਾਲ ਖੇਡ ਕਰੂ। ਇੱਕ ਚੀਜ਼ ਮੈਂ ਹੋਰ ਦੱਸਾਂ, ਖੇਤ ਵਾਲੀ ਮੋਟਰ ਦੇ ਉੱਤੇ ਬਿਜਲੀ ਹੋਵੇ ਚਾਹੇ ਨਾ ਹੋਵੇ, ਇਸ ਚੀਜ਼ ਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈਗਾ।
ਕੋਈ ਮਤਲਬ ਨਹੀਂ ਹੈਗਾ ਜੀ।
ਠੀਕ ਹੈ, ਇਹਨੂੰ ਕੋਈ ਮਤਲਬ ਨਹੀਂ ਹੈਗਾ ਇਸ ਚੀਜ਼ ਦੇ ਨਾਲ ਇਹ, ਕਿਉਂਕਿ ਇਹਦੇ ਵਿੱਚ ਹੀ ਇਨਬਿਲਟ ਜਿਹੜੀ ਬੈਟਰੀ ਲੱਗੀ ਹੋਈ ਹੈਗੀ।
ਹਾਂਜੀ,
ਅੱਗੇ ਇਹਦੇ ਕੀ ਕੀ ਫੰਕਸ਼ਨ ਨੇ ਬਈ, ਹੋਰ ਕੀ ਕੀ ਆਪਾਂ ਕਰ ਸਕਦੇ ਹਾਂ?
ਦੇਖੋ ਜੀ, ਇਹ ਮੋਬਾਈਲ ਤੋਂ ਹੀ ਮੋਟਰ ਚੱਲੂ ਖੜੂ, ਲਾਈਟ ਆਈ ਗਈ ਤੇ ਆਪਾਂ ਨੂੰ ਮੈਸੇਜ ਆਉਂਦੇ ਰਹਿਣਗੇ, ਲਾਈਟ ਕਿੰਨੇ ਵਜੇ ਆਉਂਦੇ, ਕਿੰਨੇ ਵਜੇ ਭੱਜਦੀ ਆ।
ਠੀਕ ਹੈ,
ਚੋਰ ਕੇਬਲ ਵੱਢਦਾ ਤਾਂ ਵੀ ਇਹਨੇ ਆਪਾਂ ਨੂੰ ਕਾਲ ਕਰ ਦੇਣੀ ਆ, ਕੋਠੇ ਦਾ ਗੇਟ ਖੋਲ੍ਹਦਾ ਤਾਂ ਵੀ ਇਹਨੇ ਕਾਲ ਕਰ ਦੇਣੀ, ਮੋਟਰ ਚੱਲੀ ਆ ਨਹੀਂ ਚੱਲੀ ਉਹ ਵੀ ਸਾਰੇ ਜਾਣਕਾਰੀ ਆਪਾਂ ਨੂੰ ਦਊ।
ਤਾਂ ਵੀ ਕਾਲ ਕਰ ਦੇਣੀ ਆ। ਹੁਣ ਜਿਵੇਂ ਆਪਾਂ ਮੰਨ ਲਾ ਮੋਟਰ ਚਲਾਉਣੀ ਹੈਗੀ, ਆਪਾਂ ਇੱਕ ਵਾਰੀ ਫੇਰ ਖੇਤ ਚੋਂ ਬਾਹਰ ਜਾਂਦੇ ਹਾਂ, ਇੱਥੋਂ ਖੜੇ ਖੜੇ ਹੁਣ ਆਪਾਂ ਮੋਟਰ ਚਲਾ ਦਾਂਗੇ।
ਹਾਂਜੀ
ਮੰਨ ਲਓ ਵੀ ਹੁਣ ਆਪਾਂ ਇਹਦੇ ਵਿੱਚੋਂ ਤਾਂ ਬਾਹਰ ਆ ਗਏ, ਆਪਾਂ ਘਰੇ ਹੀ ਬੈਠੇ ਆਂਗੇ, ਤਾਂ ਘਰੇ ਬੈਠੇ ਬੈਠੇ ਆਪਾਂ ਮੋਟਰ ਚਲਾ ਦਿਆਂਗੇ।
ਹਾਂਜੀ, ਆਪਾਂ ਨੇ ਆਹ ਨੰਬਰ 'ਤੇ ਫੋਨ ਡਾਇਲ ਕਰਨਾ ਜਿਹੜਾ ਉਹਦੇ ਵਿੱਚ ਐਡ ਕਰਿਆ ਹੋਇਆ,
ਠੀਕ, ਹਾਂ
ਉਹਨੇ ਫੋਨ ਚੱਕ ਲਈ ਆਪਣਾ।
Welcome to KTG Mobile Switch.
ਜੇ ਆਪਾਂ ਨੇ ਜਾਣਕਾਰੀ ਲੈਣੀ ਆਪਣੇ 9 ਦੱਬ ਦੇਣਾ, ਆਪਾਂ ਨੂੰ ਸਾਰੇ ਕਾਸੇ ਦੀ ਜਾਣਕਾਰੀ ਦੱਸ ਦੇਣੀ ਵੀ ਮੋਟਰ ਦੀ ਸੁੱਚ ਵੀ ਇਸ ਟਾਈਮ ਬੰਦ ਆ,
Motor switch off.
ਬੰਦ, ਹਾਂ
Motor off.
Motor ਖੜ੍ਹੀ ਆ, ਮੋਟਰ ਆਫ ਆ,
Light on.
Light ਹੈਗੀ ਆ।
light on ਵੀ ਲਾਈਟ ਹੈਗੀ ਆ। ਜੇ ਆਪਣੇ 2 ਦੱਬ ਦਿੰਦੇ ਆਪਣੀ ਮੋਟਰ ਚਲਾ ਦੇਣੀ ਆ। 2 ਸਕਿੰਟ ਬਾਅਦ ਇਹਨੇ ਬੋਲ ਵੀ ਪੈਣਾ ਅਤੇ ਆਪਣੀ ਮੋਟਰ ਵੀ ਚੱਲ ਪੈਣੀ ਆ।
Motor switch on.
ਉਹ ਚੱਲ ਪਈ ਵੀ, ਆਹ ਕੰਮ ਆ।
Motor switch on.
ਲਓ ਜੀ, ਮੋਟਰ ਨੇ ਪਾਣੀ ਚੱਕ ਲਿਆ, Motor on ਹੋ ਗਈ।
Motor on.
ਤੇ ਹੁਣ ਮੋਟਰ ਜਦੋਂ ਬੰਦ ਕਰਨੀ ਆ,
Light on.
ਆਪਾਂ ਨੇ 6 ਦੱਬਣਾ, ਆਪਣੀ ਮੋਟਰ ਬੰਦ ਹੋ ਜਾਣੀ ਆ।
ਚੱਕ ਮੋਟਰ ਬੰਦ ਹੋ ਗਈ, ਮੋਟਰ ਬੰਦ ਹੋ ਗਈ।
Motor switch off.
ਅੰਦਰ ਮੈਂ ਫੇਰ ਦਿਖਾਇਆ ਨਾ ਬਾਈ, ਕੋਈ ਨਹੀਂ ਹੈਗਾ। ਜੇ ਤੁਸੀਂ ਕਹੋ ਵੀ ਕੋਈ ਬੰਦਾ ਚਲਾਉਂਦਾ ਹੋਊਗਾ, ਜਮਾਂ ਹੀ ਨਹੀਂ। ਠੀਕ ਹੈ, ਆਈ ਆ ਤੇ ਮੋਟਰ ਹੋ ਗਈ ਬੰਦ। ਠੀਕ ਹੈ, ਆਹ ਜਿਹੜਾ ਸਿਸਟਮ ਆ ਵੀ ਸਾਰਾ ਜਿਵੇਂ ਕਹਿੰਦੇ ਵੀ ਕਦੇ ਸਾਡੇ ਕੋਲ ਮੁਖਤਿਆਰੀ ਸੀ ਮੋਟਰ ਵਾਲੇ ਜਾਂਦੇ ਦੀ, ਜੇ ਕੋਈ ਹੁਣ ਬੰਦਾ ਬਾਹਰੇ ਬੈਠਾ ਵੀ ਮੋਟਰ ਚਲਾਉਣੀ ਚਾਹੁੰਦਾ ਆਪਦੀ ਤਾਂ ਉਹ ਚਲਾ ਸਕਦਾ, ਕਿਤੇ ਮਰਜ਼ੀ ਹੋਵੇ ਨਾ।
ਜਿੱਥੋਂ ਮਰਜ਼ੀ, ਚਾਹੇ ਕੈਨੇਡਾ ਅਮਰੀਕਾ ਜਿੱਥੇ ਮਰਜ਼ੀ ਬੈਠਾ ਹੋਵੇ, ਉੱਥੋਂ ਮੋਟਰ ਚਲਾ ਸਕਦਾ। ਜੇ ਟਰਾਂਸਫਾਰਮ ਚੋਰੀ ਹੁੰਦਾ, ਟਰਾਂਸਫਾਰਮ 'ਤੇ ਵੀ ਇਹ ਲੱਗ ਜਾਂਦਾ।
ਅੱਛਾ,
ਜਿਵੇਂ ਆਪਣੇ ਧੜਾਕੇ ਵੀ ਚੋਰੀ ਹੁੰਦੇ ਨੇ ਮੋਟਰ ਵਾਲੇ, ਹੁਣ ਧੜਾਕੇ ਚੋਰੀ ਵੱਧ ਹੋਣ ਲੱਗ ਪਏ, ਇਹਦੇ 'ਤੇ ਵੀ ਸੈਂਸਰ ਲੱਗ ਜਾਂਦਾ,
ਹਾਂ ਹਾਂ, ਉਹ ਚੋਰ ਕਹਿੰਦਾ ਵੀ ਯਾਰ ਜੇ ਤੁਸੀਂ ਸਿਸਟਮ ਲਾ ਲਿਆ ਤਾਂ ਮੈਂ ਕੁਛ ਨਾ ਕੁਛ ਤਾਂ ਲੈ ਕੇ ਜਾਊਂਗਾ।
ਕੁਝ ਨਾ ਕੁਝ ਲੈ ਕੇ ਜਾਊ।
ਹਾਂ
ਟਰਾਂਸਫਾਰਮ 'ਤੇ ਵੀ ਲੱਗ ਜਾਂਦਾ, ਧੜਾਕੇ ਲਾਉਣ ਧੜਾਕੇ 'ਤੇ ਵੀ ਲੱਗ ਜਾਂਦਾ।
ਠੀਕ ਹੈ।
ਇਹ ਹਰ ਚੀਜ਼ 'ਤੇ ਸੈਂਸਰ ਲੱਗ ਜਾਂਦਾ, ਹਰ ਚੀਜ਼ ਜੇ ਕੋਈ ਵੀ ਛੇੜਛਾੜ ਤੁਰੰਤ ਇਹਨੇ ਆਪਾਂ ਨੂੰ ਕਾਲ ਕਰ ਦੇਣੀ ਆ।
ਊਂ ਤਾਂ ਭਰਾਵੋ ਇੱਕ ਗੱਲ ਹੈਗੀ ਹੈ ਵੀ ਊਂ ਇਹ ਕੋਈ ਮੈਂ ਬਾਹਲੀ ਵਧੀਆ ਗੱਲ ਨਹੀਂ ਮੰਨਦਾ ਹੈਗਾ ਵੀ ਆਪਾਂ ਨੂੰ ਆਪਦੀਆਂ ਮੋਟਰਾਂ ਜਾਂ ਤਾਰਾਂ ਨੂੰ ਬਚਾਉਣ ਵਾਸਤੇ ਐਡਾ ਜੁਗਾੜ ਕਰਨਾ ਪੈਂਦਾ ਹਨਾ। ਇਹ ਕੋਈ ਬਾਹਲੀ ਬਹਾਦਰੀ ਵਾਲੀ ਗੱਲ ਨਹੀਂ ਹੈਗੀ ਵੀ ਜੇ ਆਪਾਂ ਕਿਸੇ ਦੀ ਕੋਈ ਤਾਰ ਚੋਰੀ ਕਰਕੇ ਲੈ ਕੇ ਜਾਂਦੇ ਹਾਂ, ਪਰ ਜਿਹੜੇ ਬੰਦੇ ਨੇ ਕਰਨੀ ਹੈਗੀ ਤਾਂ ਹੁਣ ਉਹ ਬੰਦੇ ਨੂੰ ਕੀ ਸਮਝਾਈਏ ਵੀ ਯਾਰ ਵੀ ਕੀ ਹੱਲ ਆ ਹਨਾ ਇਸ ਚੀਜ਼ ਦਾ।
ਵਿਕਣੀ ਬੰਦੇ ਦੀ 200-400 ਦੀ ਹੁੰਦੀ ਆ ਅਤੇ ਨੁਕਸਾਨ ਅਗਲਾ 3-4 ਹਜ਼ਾਰ ਦਾ ਕਰਦਾ।
ਨੁਕਸਾਨ ਅਗਲੇ ਦਾ ਵੱਧ ਕਰ ਜਾਂਦਾ।
ਹਾਂਜੀ
ਨੁਕਸਾਨ ਤਾਂ ਨੁਕਸਾਨ ਯਾਰ, ਇੱਕ ਟਾਈਮ ਤੇ ਖੱਜਲ ਖੁਆਰੀ ਵਾਲੀ ਹੈ ਚੀਜ਼ ਦੀ।
ਹਾਂਜੀ,
ਜਿਹੜੀ ਮੇਨ ਗੱਲ ਆ ਵੀ ਬੰਦੇ ਨੂੰ ਐ ਨਹੀਂ ਪਤਾ ਬਾਜ਼ਾਰ ਦੇ ਵਿੱਚ ਜਾਣਾ ਪਵੇ, ਤਾਰ ਲਿਆਉਣੀ ਪਵੇ, 100 ਜੋੜ ਲਾਉਣੇ ਪੈਣ।
ਮੇਨ ਗੱਲ ਹੈ, ਵਿੱਚ ਗਿਰ ਜਾਂਦੀ ਆ, ਪਾਉਣੀ ਲਾਉਣੀ, ਫਿਰ ਮਿਸਤਰੀ ਲਿਆਉਣਾ ਪੈਂਦਾ, ਜੋੜ ਲਾਉਂਦਾ,
ਹਾਂ, ਕਈ ਵਾਰੀ ਤਾਰ ਵੱਢ ਕੇ ਵਿੱਚ ਬੋਰ ਦੇ ਸਿੱਟ ਜਾਂਦੇ ਨੇਗੇ, ਫਿਰ ਮੋਟਰ ਕੱਢਣੀ ਪੈਂਦੀ ਹੈਗੀ ਉਹ ਚੀਜ਼ ਵਾਸਤੇ, ਜਾਣੀ ਖੱਜਲ ਖੁਆਰੀ ਬਹੁਤ ਹੁੰਦੀ ਹੈ।
ਸਿੱਟ ਦਿੰਦੇ ਨੇ, ਕੱਢਣੀ ਪੈਂਦੀ ਆ।
ਉਹ ਤਾਂ ਯਾਰ ਇੱਕ ਗੱਲ ਐ ਆ ਵੀ ਬਾਈ ਬੇਨਤੀ ਇਹ ਹੈ ਵੀ ਜੇ ਕਿਸੇ ਨੂੰ ਕੋਈ ਤਾਰ ਚੋਰੀ ਕਰਨ ਦੀ ਨੌਬਤ ਆਉਂਦੀ ਆ ਤਾਂ ਤੁਸੀਂ ਵੈਸੇ ਹੀ ਬੰਦੇ ਨੂੰ ਰਿਕੁਐਸਟ ਕਰਕੇ 500-700 ਲੈ ਲਓ ਜਿਹੜਾ ਲੈਣਾ, ਹਨਾ।
ਹਾਂਜੀ,
ਇਹ ਵੀ ਗੱਲ ਹੈ। ਤੇ ਦੂਜਾ, ਜਦੋਂ ਹੁਣ ਮੰਨ ਲਓ ਵੀ ਆ ਕੇ ਕੋਈ ਆਪਣੀ ਤਾਰ ਵੱਢੂਗਾ ਤਾਂ ਤਾਰ ਵੱਢਣ ਤੇ ਫੇਰ ਇਹਨੇ ਨਾਲ ਦੀ ਨਾਲ ਆਪਾਂ ਨੂੰ ਫੋਨ ਦੇ ਉੱਤੇ ਕਾਲ ਕਰ ਦੇਣੀ ਆ। ਆਹ ਫੋਨ ਤੁਸੀਂ ਮੈਨੂੰ ਦੇ ਦਿਓ ਤੇ ਤੁਸੀਂ ਮੈਂ ਕਹਿੰਦਾ ਟੱਕ ਮਾਰੋ।
ਆ ਲਓ।
ਲਓ ਜੀ, ਉਧਰੋਂ ਉਹ ਚੋਰ ਆ ਗਿਆ ਤੇ ਚੋਰ ਆ ਕੇ ਕਹੀ ਦਾ ਟੱਕ ਮਾਰਨ ਲੱਗਿਆ। ਆ ਉਹਨੇ ਟੱਕ ਮਾਰਿਆ ਤੇ ਤਾਰ ਆਪਣੀ ਵੱਢਤੀ। ਲਓ ਜੀ, ਨਾਲ ਦੀ ਨਾਲ ਆਪਾਂ ਨੂੰ ਕਾਲ ਆ ਗਈ ਵੀ ਤੁਹਾਡੀ ਖੇਤ ਵਾਲੀ ਭਾਈ ਮੋਟਰ ਤੋਂ ਤਾਰ ਵੱਢ ਲਈ। ਇਹ ਜਿਹੜਾ ਸਿਸਟਮ ਆ ਇਹ ਬਾਈ ਦੀ ਦੇਣ ਆਗੀ, ਬਹੁਤ ਜ਼ਿਆਦਾ ਇੱਕ ਵਧੀਆ ਚੀਜ਼ ਹੈਗੀ ਜਿਹੜੀ ਮੰਨ ਲਾ ਇੱਕ ਗੱਲ ਹੋ ਗਈ। ਹੁਣ ਇੱਥੇ ਲਵੇ ਲਾਉਣੇ ਕੋਈ ਨਾ ਕੋਈ ਬੰਦਾ ਇੱਕ ਅੱਧਾ ਖੇਤ ਫਿਰਦਾ ਹੀ ਹੁੰਦਾ, ਆਂਢੀ ਗੁਆਂਢੀ, ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਆਪਾਂ ਆਪਣੇ ਆਂਢੀ ਗੁਆਂਢੀ ਨਾਲ ਦੀ ਨਾਲ ਫੋਨ ਮਾਰਾਂਗੇ ਵੀ ਯਾਰ ਆਪਣੇ ਵਾਲੀ ਮੋਟਰ ਤੋਂ ਤਾਰ ਵੱਢੀ ਗਈ ਆ, ਵੀ ਦੇਖ ਮਾੜਾ ਜਿਹਾ ਕਿਹੜਾ ਗਾ।
ਫੋਨ ਉਹ ਚੋਰੀ ਕਰਨ ਵਾਲਾ ਹੁੰਦਾ ਪਿੰਡ ਦਾ ਹੀ ਆ, ਪਿੰਡ ਦੇ ਨੂੰ ਪਤਾ ਵੀ ਇਹਨੇ ਲਵਾਇਆ ਹੋਇਆ, ਚੋਰੀ ਉਹਦੀ ਆਟੋਮੈਟਿਕਲੀ ਨਹੀਂ ਹੋਣੀ, ਹੋਣੀ ਨਹੀਂ ਹੈਗੀ।
ਹੁਣ ਵੀ ਨਹੀਂ, ਹਨਾ। ਇੱਕ ਤਾਂ ਉਹ ਡਰ ਹੀ ਵੱਡਾ,
ਡਰ ਹੀ ਵੱਡਾ, ਸਭ ਤੋਂ ਮੇਨ ਆ ਡਰ ਹੀ ਵੱਡਾ।
ਤੇ ਜੇ ਪੰਗਾ ਲਊਗਾ ਤਾਂ ਫਿਰ ਛਿੱਤਰ ਪਰੇਡ ਨੂੰ ਥਾਂ ਗਾ।
ਫਿਰ ਛਿੱਤਰ ਪਰੇਡ ਹੋਈ ਜਾਣੀ ਉਹਦੀ।
ਹਾਂ
ਇੱਥੇ ਚੋਰੀ ਕਰੂ ਜਾ ਕੇ ਉਹਨੇ ਉੱਥੇ ਫਸ ਜਾਣਾ, ਇੱਥੋਂ ਚੋਰੀ ਕਰਕੇ ਭੱਜ ਵੀ ਗਿਆ, ਦੂਜੀ ਮੋਟਰ ਤੇ ਵੀ ਚੋਰੀ ਉਹਨੇ ਕਰਨੀ ਹੀ ਕਰਨੀ ਜਾ ਕੇ, ਉੱਥੇ ਜਾ ਕੇ ਫਸ ਜਾਣਾ, ਚੋਰ ਨੇ ਫਸ ਹੀ ਜਾਣਾ।
ਹਾਂ, ਕਰਨੀ ਕਰਨੀ ਆ। ਹਾਂ, ਇੱਕ ਚੀਜ਼ ਹੋਰ ਆ ਵੀ ਜਦੋਂ ਆਊਗਾ ਹੁਣ ਉਹ ਥੋੜੀ ਜਿਹੀ ਤਾਰ ਲੈ ਕੇ ਤਾਂ ਜਾਣ ਜੋਗਾ ਹੈ ਨਹੀਂ, ਉਹਨੂੰ ਐਂ ਵੀ ਜੇ 5-7 ਮੋਟਰਾਂ ਤੋਂ ਕਦੇ ਇਕੱਠੀ ਵੱਢੀ ਗਈ ਫੇਰ ਕਿਤੇ ਦਿਹਾੜੀ ਬਣੂਗੀ ਜਾ ਕੇ, ਹਨਾ।
ਨਹੀਂ, ਫੇਰ ਦਿਹਾੜੀ ਬਣਨੀ ਆ ਜੀ।
ਉਹ ਜਦੋਂ ਲਾਲਚ ਕਰੂਗਾ ਵੀ ਲਵੇ ਲਾਉਣ ਵਾਲੀ ਉਹ ਤੋਂ ਵੀ ਚੱਕ ਲਈ, ਉਹ ਤੋਂ ਵੀ ਚੱਕ ਲਈ, ਇੰਨੇ ਨੂੰ ਤਾਂ ਫਿਰ ਆਪਾਂ ਦਬੋਚ ਹੀ ਲੈਣਾ ਆ ਕੇ।
ਹਾਂ, ਫੜਿਆ ਹੀ ਜਾਣਾ, ਫੜਿਆ ਜਾਣਾ।
ਹਾਂ, ਮਤਲਬ ਇੱਕ ਤਰ੍ਹਾਂ ਦੀ ਇਹ ਸੇਫਟੀ ਹੋਊਗੀ। ਤੇ ਇੱਕ ਮੈਨੂੰ ਐਂ ਦੱਸੋ ਬਾਈ, ਇਹ ਲਾਉਣ ਦੇ ਉੱਤੇ ਕਿੰਨਾ ਕੁ ਸਿਸਟਮ ਲੱਗਦਾ ਗਾ, ਵੀ ਕਿੰਨੀ ਕੁ ਮਿਹਨਤ ਲੱਗਦੀ ਹੈ, ਵੀ ਕਿਵੇਂ ਲੱਗਦਾ ਗਾ ਇਹ?
ਹਾਂਜੀ, ਦੇਖੋ ਲਾਉਣਾ ਇਹ ਸਿੰਪਲ ਹੀ ਆ, ਅਸੀਂ ਸਾਡਾ ਬੰਦਾ ਵੀਡੀਓ ਕਾਲ ਤੇ ਇਹਨੂੰ ਫਿੱਟ ਕਰਾਉਂਦਾ, ਫਿੱਟ ਕਰਨਾ ਬਿਲਕੁਲ ਸਿੰਪਲ ਹੀ ਆ ਇਹ।
ਜਿਵੇਂ ਮੰਨ ਲਓ ਵੀ ਪਹਿਲਾਂ ਤੁਹਾਨੂੰ ਬੰਦੇ ਨੇ ਕਾਲ ਕਰੀ, ਅਗਲਾ ਕਹੂਗਾ ਬਾਈ ਅਸੀਂ ਆਹ ਸਿਸਟਮ ਲੈਣਾ ਗਾ, ਤੁਸੀਂ ਉਹਨੂੰ ਦੱਸ ਦੋਗੇ ਵੀ ਇਹ ਇੰਨੇ ਰੁਪਈਆਂ ਦਾ, ਠੀਕ ਹੈ, ਉਹ ਤੁਹਾਡੇ ਖਾਤੇ 'ਚ ਪੈਸੇ ਪਾ ਦੇ, ਤੁਸੀਂ ਇੱਧਰੋਂ ਕੋਰੀਅਰ ਕਰ ਦੋਗੇ।
ਹਾਂਜੀ ਹਾਂਜੀ, ਇੰਨੇ ਰੁਪਈਏ ਦਾ। ਹਾਂਜੀ, ਕੋਰੀਅਰ ਕਰ ਦਿੰਦੇ ਆ ਜੀ।
ਤੇ ਜਦੋਂ ਕੋਰੀਅਰ ਹੋਊਗਾ ਰਾਹ ਦੇ ਵਿੱਚ ਕੋਈ ਟੁੱਟਣ ਕਰਨ ਦੀ ਸਮੱਸਿਆ ਤਾਂ ਨਹੀਂ ਆਉਂਦੀ?
ਉਹ ਸਾਡੀ ਗਾਰੰਟੀ ਆ।
ਉਹ ਤੁਹਾਡੀ ਗਰੰਟੀ।
ਤੁਹਾਡਾ ਇੱਕ ਵਾਰੀ ਪੀਸ ਚਾਲੂ ਕਰਨ ਦੀ ਸਾਡੀ, ਉਸ ਤੋਂ ਬਾਅਦ ਵੀ 6 ਮਹੀਨਿਆਂ ਦੀ ਸਾਡੀ ਗਾਰੰਟੀ ਆ। ਮੱਚੇ ਹੋਏ ਪੀਸ ਦੀ ਕੋਈ ਗਾਰੰਟੀ ਨਹੀਂ।
ਕਈ ਵਾਰੀ ਪਾਣੀ ਪੈ ਗਿਆ ਜਾਂ ਹੋਰ।
ਪਾਣੀ ਪੈ ਗਿਆ ਉਹਦੀ ਕੋਈ ਗਾਰੰਟੀ ਨਹੀਂ। ਪਹੁੰਚ ਕੋਰੀਅਰ ਚਾਹੇ ਟੁੱਟ ਕੇ ਤੁਹਾਡੇ ਕੋਲ ਪਹੁੰਚੇ ਉਹ ਵੀ ਸਾਡੀ ਗਾਰੰਟੀ ਆ।
ਹਾਂ,
ਚਾਹੇ ਤੁਹਾਡੇ ਕੋਲ ਪੀਸ ਜਮੇ ਚਿੱਬ ਪੈ ਕੇ ਆਉਣ ਉਹ ਵੀ ਸਾਡੀ ਨੁਕਸਾਨ ਹੋਇਆ, ਅਸੀਂ ਤੁਹਾਨੂੰ ਨਵਾਂ ਪੀਸ ਭੇਜਾਂਗੇ, ਪਰ ਮੱਚੇ ਹੋਏ ਪੀਸ ਦੀ ਸਾਡੀ ਕੋਈ ਗਾਰੰਟੀ ਨਹੀਂ।
ਠੀਕ ਹੈ, ਮੱਚੇ ਹੋਏ ਦੀ ਕੋਈ ਗਰੰਟੀ ਨਹੀਂ।
ਹਾਂਜੀ,
ਤੇ ਉਸ ਤੋਂ ਬਾਅਦ ਜਦੋਂ ਲਾਉਣਾ ਉਹ ਬੰਦਾ ਆਪ ਹੀ ਫਿੱਟ ਕਰ ਸਕਦਾ?
ਉਹ ਆਪ ਹੀ ਫਿੱਟ ਕਰ ਲੈਂਦੇ, 90% ਲੋਕ ਆਪ ਹੀ ਫਿੱਟ ਕਰ ਲੈਂਦੇ ਨੇ।
ਠੀਕ ਹੈ। ਤੇ ਇੱਕ ਆਪਾਂ ਅੰਦਰੋਂ ਅੰਦਰੋਂ ਦਿਖਾਈਏ ਵੀ ਕਿਹੜੀ ਕਿਹੜੀ ਡਿਵਾਈਸ ਲੱਗਦੀ ਹੈ ਮਾੜੀ ਜਿਹੀ ਇੱਕ ਵਾਰੀ।
ਫਿੱਟ ਕਰਨਾ ਸਿੰਪਲ ਤਾਰਾਂ ਦੇ। ਹਾਂਜੀ,
ਇੱਕ ਸੱਚ ਇਹ ਦੱਸੋ ਵੀ ਜਿਹੜਾ ਤੁਸੀਂ ਸਟਾਰਟਰ ਬਣਾਉਣੇ ਹੋਗੇ, ਸਟਾਰਟਰ ਵੀ ਤੁਸੀਂ, ਇੱਕ ਤਾਂ ਇਹ ਸਿਸਟਮ ਹੋ ਗਿਆ ਤੇ ਇਹ ਸਟਾਰਟਰ ਵੀ ਤੁਹਾਡਾ ਆਪਦਾ ਲੱਗਿਆ ਹੋਇਆ ਹੈਗਾ ਹਨਾ ਇਹ, ਤੇ ਇਹ ਸਟਾਰਟਰ ਦੀ ਕੀ ਖਾਸੀਅਤ ਹੈ?
ਹਾਂਜੀ ਹਾਂਜੀ। ਦੇਖੋ, ਇਹ ਸਟਾਰਟਰ ਆਪਣਾ ਮੋਟਰ ਨਹੀਂ ਮੱਚਣ ਦਿੰਦਾ ਜੀ। ਜਿਵੇਂ ਆਪਣੀ ਮੋਟਰਾਂ ਦੇ ਆਮ ਤੌਰ 'ਤੇ ਦੇਖਦੇ ਹਾਂ, ਆਪਣੇ ਜੋੜ ਮੱਚ ਜਾਂਦੇ ਨੇ।
ਠੀਕ ਹੈ। ਹੂੰ
ਜੋੜ ਮੱਚਣ ਦੇ ਕਾਰਨ ਮੋਟਰ ਮੱਚਦੀ ਮੱਚਦੀ ਹੈ ਕਿ ਫਿਰ ਸਟਾਰਟਰ ਵੀ ਮੱਚ ਜਾਂਦਾ।
ਹੂੰ
ਜਿਵੇਂ ਇਹਦਾ ਜੋੜ ਮੱਚਿਆ ਜਾਂ ਮੋਟਰ ਦੇ ਬੁਸ਼ ਲੱਗਣ ਵਾਲੇ ਹੋਏ, ਇਹਨੇ ਤੁਰੰਤ ਟ੍ਰਿਪ ਮਾਰ ਕੇ ਮੋਟਰ ਫਾਲਟ ਦਾ ਇੰਡੀਕੇਟਰ ਦੇ ਦੇਣਾ।
ਹੂੰ ਠੀਕ ਹੈ।
ਇਹਦਾ ਅੱਖ ਦੇ ਝਮਕੇ ਦੀ ਟ੍ਰਿਪਿੰਗ ਆ, ਇਹ ਬੰਦੇ ਦੀ ਮੋਟਰ ਨਹੀਂ ਮੱਚਣ ਦਿੰਦਾ।
ਹੂੰ। ਨਹੀਂ ਦੇਖੋ, ਜਿਹੜਾ ਮੇਨ ਸਟਾਰਟਰ ਹੈ, ਸਟਾਰਟਰ ਨੂੰ ਆਪਾਂ ਸਟਾਰਟਰ ਤਾਈਓ ਕਹਿ ਸਕਦੇ ਹਾਂ ਵੀ ਜੇ ਉਹ ਮੋਟਰ ਮੱਚਣ ਤੋਂ ਬਚਾ ਲਊਗਾ।
ਹਾਂਜੀ, ਬਚਾਵੇ।
ਨਹੀਂ ਤਾਂ ਦੇਖੋ ਹੁਣ ਜਿਵੇਂ ਆਪਾਂ ਆਹ ਗ੍ਰਿਪ ਲਾਏ ਹੋਏ ਨੇ, ਗ੍ਰਿਪਾਂ ਦੀ ਥਾਂ ਤੇ ਜਾਂ ਆਪਣੇ ਘਰੇ ਮੇਨ ਸਵਿਚ ਹੁੰਦੀ ਹੈ ਜਿਹਨੂੰ ਆਪਾਂ ਕੱਟ ਦਿੰਨੇ ਆ, MCB type ਹੈ ਨਾ, ਜੇ ਉਵੇਂ ਮੋਟਰ ਦੀਆਂ ਸਿੱਧੀਆਂ ਤਾਰਾਂ ਲਾ ਕੇ ਉਧਰੋਂ ਟਰਾਂਸਫਾਰਮਰ ਦੀਆਂ ਤਾਰਾਂ ਲਾ ਕੇ ਮੇਨ ਸਵਿਚ ਲਾਤੀ, ਮੋਟਰ ਤਾਂ ਉਹਦੇ ਨਾਲ ਵੀ ਚੱਲ ਪਊ।
ਹਾਂਜੀ, ਕੱਟ ਦਿੰਦੇ। ਹਾਂਜੀ, ਮੋਟਰ ਉਹਦੇ ਨਾਲ ਵੀ ਚੱਲ ਪੈਣੀ ਜੀ।
ਠੀਕ ਹੈ, ਉਹ ਤਾਂ ਆਪਣਾ ਇੱਕ ਦੇਸੀ ਜੁਗਾੜ ਹੋ ਗਿਆ।
ਉਹ ਦੇਸੀ ਜੁਗਾੜ ਹੋ ਗਿਆ।
ਪਰ ਸਟਾਰਟਰ ਜਿਹੜਾ ਲਾਉਣਾ ਆਪਾਂ, ਸਟਾਰਟਰ ਦੀ ਫੰਕਸ਼ਨਿੰਗ ਇਹ ਹੈ ਵੀ ਆਪਣੀ ਮੋਟਰ ਨੂੰ ਨਾ ਮੱਚਣ ਦੇਵੇ,
ਇਹਦਾ ਇਹੀ ਹੈ ਵੀ ਮੈਂ ਪਹਿਲਾਂ ਗਿਰ ਜਾ, ਮੋਟਰ ਤੱਕ ਨੁਕਸਾਨ ਨਾ ਪਹੁੰਚੇ।
ਨੁਕਸਾਨ ਨਾ ਜਾਵੇ। ਤੇ ਜੇ ਇਹ ਕੰਮ ਸਟਾਰਟਰ ਨੇ ਕਰੀ ਨਾ ਤਾਂ ਆਪਾਂ ਉਹਨੂੰ ਸਟਾਰਟਰ ਨੂੰ ਸਟਾਰਟਰ ਨਹੀਂ ਕਹਿ ਸਕਦੇ।
ਸਟਾਰਟਰ ਨਹੀਂ ਕਹਿ ਸਕਦੇ।
ਹਾਂ।
ਇਹਦਾ ਕੰਮ ਆ ਵੀ ਜੇ ਆਪਣੀ ਚੱਲਦੀ ਚੱਲਦੀ ਮੋਟਰ ਦਾ ਆਪਾਂ ਤਾਰ ਵੀ ਇੱਥੋਂ ਹੀ ਵੱਢਤੀ ਦੀ ਇੱਕ ਵੀ, ਤਾਂ ਵੀ ਇਹਨੇ ਤੁਰੰਤ ਟ੍ਰਿਪ ਆ ਜਦੀ ਮੋਟਰ ਫਾਲਟ ਦਾ ਇੰਡੀਕੇਟਰ ਦੇ ਦੇਣਾ।
ਹੂੰ। ਅੱਛਾ, ਇੱਕ ਇੱਕ ਫੇਸ ਤੇ ਦੋ ਤੇ ਨਹੀਂ ਚਲਾਉਂਦਾ।
ਕਿਤੇ ਵੀ ਨਹੀਂ ਚਲਾਉਂਦਾ। ਜੇ ਤੁਸੀਂ ਤਾਰ ਵੀ ਇੱਕ ਵੀ ਲਾ ਦਵੋ, ਫਿਰ ਵੀ ਇਹਨੇ ਇੰਡੀਕੇਟਰ ਦੇ ਦੇਣਾ ਵੀ ਮੋਟਰ 'ਚ ਫਾਲਟ ਆ।
ਹੂੰ ਹੂੰ। ਠੀਕ ਹੈ।
ਇੱਕ ਤਾਰ ਤੇ ਵੀ ਨਹੀਂ ਇਹਨੇ ਮੋਟਰ ਦੀ ਚਲਾਉਣਾ।
ਆਹ ਦੇ ਰੱਖੀਆਂ ਨੇ ਵੀ ਸਟਾਰਟ, ਰਨ, ਮੋਟਰ ਫਾਲਟ, ਸਾਰੀਆਂ ਚੀਜ਼ਾਂ ਦੇ ਰੱਖੀਆਂ ਨੇਗੀਆਂ। ਤੇ ਇਹ ਜਿਹੜਾ ਕੰਮ ਆਗਾ ਪ੍ਰੋਪਰ ਇਹ ਸਿਸਟਮ ਜਿਹੜਾ ਕਰਦਾਗਾ। ਤੇ ਆਹ ਐਂਟੀਨਾ ਇਹਦਾ ਹੈਗਾ ਗਾ ਰੇਂਜ ਰੂੰਜ ਵਾਲਾ ਨਾ ਸਿਸਟਮ।
ਇਹ ਰੇਂਜ ਵਾਲਾ, ਰੇਂਜ ਵਾਲੇ ਇਹ ਬਾਹਰ ਲੱਗ ਜਾਂਦਾ ਕੋਠੇ ਦੇ ਉੱਪਰ, ਅਸੀਂ ਰੇਂਜ ਘੱਟ ਨਹੀਂ ਉਹਦਾ ਕੋਠੇ 'ਚ ਵੀ ਰੱਖ ਦਿੰਦਾ।
ਹੂੰ ਹੂੰ। ਇੱਕ ਆਹ ਵਾਲਾ ਸਿਸਟਮ ਵਧੀਆ ਹੋ ਗਿਆ ਬਾਈ, ਜਿਹੜਾ ਆਹ ਲੱਗਿਆ ਹੋਇਆ। ਮੰਨ ਲਾ ਹੁਣ ਜਦੋਂ ਇਹਦੇ ਨਾਲ ਕੋਈ ਮਾੜੀ ਮੋਟੀ ਇਹਦੇ ਇਹ ਸੈਂਸਰ ਤੋਂ ਦੂਰੀ ਕੋਈ ਹੁੰਦੀ ਹੈ ਨਾ, ਤਾਂ ਨਾਲ ਦੀ ਨਾਲ ਇਹਨੇ 1-2 ਸਕਿੰਟਾਂ ਦੇ ਵਿੱਚ ਵਿੱਚ ਕੰਮ ਜਿਹੜਾ ਕਰ।
ਹਾਂਜੀ, ਇਹ ਤਾਂ ਬਣਾਇਆ ਆਪਣੇ ਮੋਟਰਾਂ ਦੇ ਸਟਾਰਟਰ ਚੋਰੀ ਹੋਣ ਲੱਗ ਪਏ ਸੀ ਲੋਕਾਂ ਦੀ। ਪਿਛਲੀ ਵਾਰ ਇਹ ਸ਼ਿਕਾਇਤ ਆਈ, ਆਪਾਂ ਸਭ ਤੋਂ ਪਹਿਲੀ ਵਾਰ ਵੀਡੀਓ ਪਾਈ ਸੀ, ਗ੍ਰਿਪ ਭੰਨ ਕੇ ਲੈ ਜਾਂਦੇ, ਸਟਾਰਟਰ ਚੋਰੀ ਹੋ ਜਾਂਦੇ, ਕੋਠੇ ਸਪਰੇਅ ਵਾਲੇ ਪੰਪ ਲੈ ਜਾਂਦੇ, ਤਾਂ ਇਹ ਆਪਾਂ ਨੇ ਤਿਆਰ ਕਰਿਆ ਜੀ।
ਹਾਂ ਹਾਂ, ਕਿਉਂਕਿ ਚੋਰੀ ਕਰਨ ਵਾਲੀ ਇਕੱਲੀ ਇਹ ਚੀਜ਼ ਨਹੀਂ, ਹੁਣ ਆਹ ਸਮਾਨ ਵੀ ਆਪਣਾ ਪਿਆ ਹੈਗਾ, ਠੀਕ ਹੈ। ਭਾਵੇਂ ਇਹ ਚੀਜ਼ਾਂ ਇੱਕ ਦੇਖਣ ਵਾਲੇ ਨੂੰ ਦੂਜੇ ਬੰਦੇ ਤੋਂ ਲੱਗਦੀਆਂ ਨੇ ਵੀ ਯਾਰ ਸਸਤੀਆਂ ਨੇ, ਪਰ ਕਿਸਾਨ ਵਾਸਤੇ ਇਹਨਾਂ ਦੀ ਬਹੁਤ ਵੈਲਿਊ ਹੈਗੀ।
ਬਹੁਤ ਵੈਲਿਊ ਹੈ।
ਇਹ ਚੀਜ਼ਾਂ ਰੋਜ਼-ਰੋਜ਼ ਲੈਣੀਆਂ ਔਖੀਆਂ ਔਖੀਆਂ ਨੇ, ਠੀਕ ਹੈ।
ਔਖੀਆਂ ਨੇ, ਔਖੀਆਂ ਨੇ। ਇਹ ਸਾਰੇ ਚੀਜ਼ ਦੀ ਆਪਣੀ ਸੇਫਟੀ ਕਰਦਾ।
ਹੂੰ।
ਜਿਵੇਂ ਕੋਠੇ ਦਾ ਗੇਟ ਹੋ ਗਿਆ, ਸਟਾਰਟਰ ਹੋ ਗਿਆ, ਧੜਾਕਾ ਹੋ ਗਿਆ ਮੋਟਰ ਦਾ, ਟਰਾਂਸਫਾਰਮਰ, ਹਰ ਚੀਜ਼ 'ਤੇ ਇਹ ਸੈਂਸਰ ਲੱਗ ਜਾਂਦੇ।
ਇਹ ਇੱਕ ਚੀਜ਼ ਹੋਰ ਦੱਸੋ ਬਾਈ, ਜਿਵੇਂ ਮੰਨ ਲਓ ਹੁਣ 20 ਦੀ ਮੋਟਰ ਹੈ ਜਾਂ 25 ਦੀ ਮੋਟਰ ਹੈਗੀ, ਉਹਦੇ ਵਾਸਤੇ ਜਿਹੜਾ ਆਪਣਾ ਸਟਾਰਟਰ ਤੇ ਆ ਸਾਰਾ ਸਿਸਟਮ ਆਗਾ ਵੀ ਕਿੰਨੇ ਕੁ ਪੈਸੇ ਦਾ ਕੋਈ ਅੰਦਾਜ਼ਾ ਜਾਂ ਚਲੋ ਊਂ ਤਾਂ ਰੇਟ ਘਟਦੇ ਵੱਧਦੇ ਰਹਿੰਦੇ ਆ।
ਹਾਂਜੀ ਹਾਂਜੀ। ਅੰਦਾਜ਼ਾ ਦੇਖੋ, ਇਹ ਸਾਡਾ ਪੀਸ 5500 ਦੇ ਆਸ-ਪਾਸ ਲੱਗ ਜਾਂਦਾ।
ਠੀਕ ਹੈ।
ਸਟਾਰਟਰ ਦਾ ਐਂ ਆ ਵੀ 20 HP ਦਾ ਅਲੱਗ ਆ, 30 ਦਾ ਅਲੱਗ ਆ, 40 ਦਾ ਅਲੱਗ ਆ, ਉਹਦਾ ਰੇਟ ਅੱਡ ਅੱਡ ਅੱਡ।
ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਵੀ ਇਹਦੇ ਵਿੱਚੋਂ ਕੋਈ ਮਾੜਾ ਮੋਟਾ ਉੱਤੇ ਥੱਲੇ ਹੋ ਵੀ ਸਕਦਾ ਕੋਈ ਮਾਨ ਤਾਨ ਬੰਦੇ ਦਾ ਨਾ।
ਹਾਂਜੀ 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 ਹਾਂਜੀ
ਹਾਂ, ਲਓ ਜੀ, ਇੰਨੇ ਕੁ ਰੁਪਈਆਂ ਦੇ ਵਿੱਚ ਤੁਹਾਡਾ ਜਿਹੜਾ ਤਾਰ ਤੂਰ ਵਾਲਾ ਸਿਸਟਮ ਆ, ਹੋਰ ਉਹ ਸਾਰੇ ਚੀਜ਼ਾਂ ਦਾ ਪੱਕਾ ਕੰਮ ਹੋ ਗਿਆ। ਨਾ ਟਰਾਂਸਫਾਰਮਰ ਖੁੱਲੇ ਨਾ ਕੁਛ ਹੋਰ ਖੁੱਲੇ, ਇਦਾਂ ਦਾ ਸਾਰਾ ਸਿਸਟਮ ਹੈਗਾ।
ਹਾਂਜੀ।
ਨੰਬਰ ਸਕਰੀਨ ਦੇ ਉੱਤੇ ਹੈਗਾ, ਇਸ ਨੰਬਰ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਤੇ ਇੱਕ ਚੀਜ਼ ਹੋਰ ਵੀ, ਬਹੁਤ ਵੀਰਾਂ ਨੇ ਮਤਲਬ ਇਸ ਚੀਜ਼ ਤੋਂ ਫਾਇਦਾ ਲਿਆ ਹੈਗਾ, ਜਿਹੜੀ ਮੇਨ ਗੱਲ ਹੈ ਨਾ, ਬਹੁਤ ਬਹੁਤ ਵੀਰਾਂ ਤੋਂ ਫਾਇਦਾ ਲਿਆ ਹੈਗਾ।
ਹਾਂਜੀ ਹਾਂਜੀ, ਬਹੁਤ ਲਿਆ ਜੀ।
ਇੱਕ ਵੀਰ ਦਾ ਜ਼ਰੂਰ ਇਹ ਕਹਿਣਾ ਸੀ, ਕਹਿੰਦਾ ਬਾਈ ਮੈਨੂੰ ਪਤਾ ਤਾਂ ਲੱਗ ਗਿਆ ਸੀਗਾ ਜਿੱਦਾਂ ਕਹਿੰਦਾ ਤਾਰ ਚੋਰੀ ਹੋਈ ਹੈ, ਕਹਿੰਦਾ ਗੱਲ ਕਰ ਉਹਦੇ ਨਾ ਤਾਂ ਮੈਂ ਘਰੇ ਸੀ, ਨਾ ਕਹਿੰਦਾ ਕੋਈ ਆਂਢੀ ਗੁਆਂਢੀ ਘਰੇ ਸੀ।
ਹਾਂਜੀ, ਉਹ ਵੱਢ ਕੇ ਉਹਦੀ ਦੁਪਹਿਰੇ ਲੈ ਕੇ ਗਏ ਨੇ।
ਉਹ ਤਾਂ ਹਾਂ, ਕਹਿੰਦਾ ਵੀ ਉਹ ਤਾਂ ਨਹੀਂ ਕਹਿੰਦਾ ਫੜਿਆ ਗਿਆ, ਕਹਿੰਦਾ ਮੈਨੂੰ ਪਤਾ ਲੱਗ ਗਿਆ ਸੀ ਵੀ ਇੰਨੇ ਵਜੇ ਚੋਰੀ ਹੋ ਗਈ, ਤੇ ਕਹਿੰਦਾ ਜਦੋਂ ਮੈਂ ਜਾ ਕੇ ਦੇਖਿਆ ਤਾਂ ਉਦੋਂ ਤਾਰ ਹੈ ਨਹੀਂ ਸੀ। ਗੱਲ ਕਰ ਕਹਿੰਦਾ ਕੋਈ ਬੰਦਾ ਹੀ ਘਰੇ ਹੈ ਨਹੀਂ ਸੀ, ਨਹੀਂ ਉਦੋਂ ਉਹ ਚੋਰ ਦੇ ਵੀ ਫੈਂਟੀ ਚੜ੍ਹਦੀ ਪਈ ਚੜ੍ਹ ਜਾਣੀ ਸੀਗੀ ਉਹਦੇ।
ਚੜ੍ਹ ਜਾਣੀ ਸੀ ਉਹਦੇ, ਚੜ੍ਹ ਜਾਣੀ ਸੀ।
ਸੋ ਜੇ ਚੰਗੀ ਲੱਗੀ ਵੀਡੀਓ ਤਾਂ ਅੱਗੇ ਸਾਂਝੀ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਓਕੇ ਬਾਈ ਜੀ।
ਅੱਛਾ, ਓਕੇ ਬਾਈ।
ਜੀ।